ਹਾਂਜੀ, ਸਭ ਤੋਂ ਪਹਿਲਾਂ ਤਾਂ Lallybatala ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਰੂਬੀ ਭਾਈ ਦੇ ਸ਼ਹਿਰ ਫਾਖੇ ਦੇ ਵਿੱਚ। ਇੱਕ ਲੰਘਦੇ ਲੰਘਦੇ ਮੈਂ ਕਿਹਾ ਭਾਈ ਦੀ ਯਾਦਗਾਰ ਵੀਡੀਓ ਬਣਾ ਦਈਏ ਤੇ ਤੁਹਾਨੂੰ ਦਿਖਾਉਂਦੇ ਹਾਂ ਫਾਕਾ ਸ਼ਹਿਰ ਕਿੰਨਾ ਪੁਰਾਣਾ, ਕਿੰਨਾ ਸੋਹਣਾ ਸ਼ਹਿਰ। ਕਦਾ ਪਿੰਡ ਵੀ ਆ, ਸ਼ਹਿਰ ਵੀ ਆ, ਤੇ ਪਰ ਉਹਦੀ ਖੂਬਸੂਰਤੀ ਜਿਹੜੀ ਹੈ ਨਾ, ਉਹ ਗੱਲ ਹੀ ਵੱਖਰੀ ਆ। ਉਹ ਇੱਕ ਚੀਜ਼ ਤੁਹਾਨੂੰ ਦਿਖਾ ਲੈਣੀ ਸੀਗੀ, ਇੱਕ ਨਾ ਗੁੰਮਟ ਬਣਿਆ ਫਾਕੇ ਸ਼ਹਿਰ ਦੇ ਵਿੱਚ। ਕਹੇ ਉਹ ਵੇਖੋ ਪੰਛੀ ਇੱਕ ਆਲ੍ਹਣੇ 'ਚ ਆ, ਬੰਗਲਾ ਕੇ ਪਤਾ ਨੀ ਕੀ ਆ, ਕਿੱਥੋਂ ਤੱਕ ਕੈਮਰਾ ਲੈ ਗਿਆ ਤੇ ਉੱਤੇ ਦੇਖਿਓ ਬੰਗਲਾ ਬੈਠਾ ਹਨਾ। ਇਹ ਮੈਂ ਤਾਂ ਵੀਡੀਓ ਬਣਾਉਣ ਡਿਆ, ਕਹਿੰਦਾ ਮੁੜ ਆਉਂਦੇ ਪਰਦੇਸੀ ਕਦੀ ਮੁੜਦੇ ਨਾ ਮੋਏ। ਆਏ ਹਾਏ, ਪਰਦੇਸੀ ਚੱਲ ਤੇ ਜਾਂਦੇ ਘਰਾਂ 'ਚੋਂ, ਪਰ ਵਾਪਸ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਪੰਛੀ ਆਲ੍ਹਣਿਆਂ 'ਚ ਆ ਜਾਂਦੇ ਪਰ ਪਰਦੇਸੀ ਨਹੀਂ ਆਉਂਦੇ। ਤੇ ਉਹ ਵੇਖੋ ਕਿੱਥੇ ਉੱਥੇ ਰੱਬ ਨੇ ਉਹਦੇ ਚੋਗ ਖਿਲਾਰੇ ਆ, ਕਿੱਥੋਂ ਚੁੱਕ ਕੇ ਫੇਰ ਉੱਥੇ ਆ ਜਾਂਦਾ। ਸਾਡੇ ਜਿਹੜੇ ਚੋਗ ਖਿਲਾਰੇ ਆ, ਕਿੰਨਾ ਕਿੰਨਾ ਚਿਰ ਹੋ ਗਿਆ ਕਦੀ ਵਾਪਸ ਮੁੜੇ ਹੀ ਨਹੀਂ। ਆਹ ਗੇੜਾ ਲੱਗਦਾ ਰਹਿੰਦਾ ਸਾਡਾ ਫਾਕੇ ਸ਼ਹਿਰ ਦੇ ਵਿੱਚ। ਤੇ ਹੁਣ ਤੁਹਾਨੂੰ ਸ਼ਹਿਰ ਦਾ ਅੰਦਰਲਾ ਵਿਊ ਦਿਖਾਉਂਦੇ ਆ ਵੀ ਕਿੰਨਾ ਪਿਆਰਾ, ਕਿੰਨਾ ਪੁਰਾਣਾ, ਕਿੰਨਾ ਸੋਹਣਾ ਤੇ ਕਿੰਨਾ ਕੰਮ ਘੈਂਟ ਆ। ਬੜੀਆਂ ਫੈਮਲੀਆਂ ਇੱਥੇ ਵੀ ਰਹਿੰਦੀਆਂ, ਜਰਮਨ ਆ ਬਾਬਿਓ। ਇੱਕ ਤਾਂ ਚਿੜੀ ਨੇ ਬੈਠੀ ਏਡੀ ਤਗੜੀ ਘਰ ਛੱਡੀ, ਕੈਮਰਾ ਗੰਦਾ ਕਰਤਾ। ਚੱਲਦੇ ਆਂ ਜੀ ਅਸੀਂ ਸ਼ਹਿਰ ਦੇ ਅੰਦਰ ਤੇ ਫਾਕਾ ਸ਼ਹਿਰ ਤੁਹਾਨੂੰ ਅੱਜ ਦਿਖਾਉਂਦੇ ਆ। ਰੂਬੀ ਭਾਈ ਜਿੰਦਾਬਾਦ ਤੇ ਕੈਲਰ ਹਾਊਸ ਜਿੰਦਾਬਾਦ, ਭਾਈ ਦਾ ਰੈਸਟੋਰੈਂਟ। ਜਾਂਦਿਆਂ ਜਾਂਦਿਆਂ ਵੀ ਰਸਤੇ 'ਚ ਆਉਣਾ ਵਾ। ਤੇ ਲੈ ਵੀ ਫਾਕੇ ਵਾਲੇ ਵੀਰੋ, ਅਗਲੀ ਵਾਰ ਆਵਾਂਗੇ, ਤੁਹਾਡੇ ਕੋਲ ਕੌਫੀ ਕੂਫੀ ਵੀ ਪੀ ਪੀ ਜਾਵਾਂਗੇ, ਚਾਹ ਪਾਣੀ ਵੀ ਪੀ ਕੇ ਜਾਵਾਂਗੇ। ਅੱਜ ਭਲਵਾਨੀ ਗੇੜਾ ਹੀ ਮਾਰਨਾ, ਤੁਹਾਡੀਆਂ ਗਲੀਆਂ ਸੜਕਾਂ ਦਿਖਾ ਲੈਣੀਆਂ ਸੀਗੀਆਂ ਵੀ ਫਾਕਾ ਸ਼ਹਿਰ ਵੀ ਬੱਲੇ ਬੱਲੇ ਵਾਲਾ। ਇੱਥੇ ਮਾਰਕੀਟਾਂ ਹਰ ਇੱਕ ਹੈਗੀਆਂ ਨੇ। ਆਪਣੇ ਰੇਵਾ, ਰੇਵਾ ਨਹੀਂ, ਆਹ ਰੇਵਾ ਵੀ ਹੈਗਾ, ਸੌਰੀ ਰੇਵਾ। ਫਿਰ ਕੱਪੜੇ ਵਾਲੀਆਂ ਮਾਰਕੀਟਾਂ ਵੀ ਹੈਗੀਆਂ, ਸਾਰਾ ਕੁਝ ਤਕਰੀਬਨ ਹੈਗਾ। ਤੇ ਆਹ ਵੇਖੋ ਬੱਦਲ ਕਿੰਨੀ ਨੇੜੇ ਆ। ਤੇ ਆਹ ਨੀਟੋ ਇੱਧਰਲੇ ਬੰਨੇ ਨੈਟੋ। ਜਦੋਂ ਕਿਸੇ ਚੰਗੇ ਵਧੀਆ ਸ਼ਹਿਰ ਜਾਈਦਾ ਜ਼ਰੂਰ, ਉਹ ਤੇਰਾ ਭਲਾ ਏ, ਬਸ ਕਰ, ਕਿਉਂ ਚੀਕਾਂ ਕਢਾਤੀਆਂ ਈ। ਵੇਖੋ ਮਾਰਬਲ ਲੱਗਾ। ਮੈਂ ਹਮੇਸ਼ਾ ਹੀ ਇੱਕ ਗੱਲ ਕਰਦਾ ਹੁੰਦਾ ਕਿ ਹਰ ਜਰਮਨ ਦੇ ਪਿੰਡ ਦੇ ਵਿੱਚ ਇੱਕ ਚਰਚ, ਇੱਕ ਸਕੂਲ, ਇੱਕ ਡਿਸਪੈਂਸਰੀ ਹੈਗੀ ਆ। ਹੁਣ ਆਹ ਵੇਖੋ ਵੀ ਇਹ ਕਦੋਂ ਦੀ ਚਰਚ ਬਣੀ ਆ, ਕਿੱਡਾ ਪੁਰਾਣਾ ਇਹਨੂੰ ਪੱਥਰ ਲੱਗਾ। ਲਾਗੇ ਮੈਂ ਕਰਕੇ ਤੁਹਾਨੂੰ ਦਿਖਾਉਣਾ। ਪਤਾ ਨਹੀਂ ਮੈਂ ਚਲੀ ਗਲਤ ਗਿਆ ਜਾਂ ਕਿੱਦਾਂ, ਪਰ ਮੈਨੂੰ ਲੱਗਦਾ ਮੈਂ ਗਲਤ ਆ ਗਿਆ। ਚਲੋ ਚਰਚ ਵਿਖਾ ਦਿੰਦੇ ਇਸੇ ਬਹਾਨੇ। ਆਹ ਚਰਚ ਹੈ ਬਾਬੇ ਬਹੁਤ ਪੁਰਾਣੀ, ਮੱਥਾ ਟੇਕਣ ਆਏ ਗੋਰੇ ਇੱਧਰ ਵੀ। ਹਾਂ ਵਾਹਿਗੁਰੂ, ਕਿੱਡਾ ਪੁਰਾਣਾ ਪੱਥਰ ਆ। ਹੁਣ ਪਤਾ ਨਹੀਂ ਕਿ ਆਪਣੇ ਪੰਜਾਬੀ ਭੈਣ ਭਰਾ ਕਿੱਧਰ ਕਿੱਧਰ ਰਹਿੰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਆ ਕਿ ਆਹ ਕਿੰਨਾ ਬੱਦਲ ਨੇੜੇ ਤੇ ਕਿੰਨੇ ਕਿੰਨੇ ਸੋਹਣੇ ਘਰ ਬਣੇ ਆ। ਇੱਥੇ ਇੱਕ ਘਰ ਆਉਂਦਾ, ਮੈਂ ਹਮੇਸ਼ਾ ਉਹਦੀ ਵੀਡੀਓ ਬਣਾ ਕੇ ਖੜਦਾ, ਮੈਨੂੰ ਬਹੁਤ ਹੀ ਪਿਆਰਾ ਲੱਗਦਾ, ਨੁੱਕਰ 'ਚ ਆਉਣਾ ਵਾ, ਉਹਦੀ ਬਣਾਵਟ ਬਹੁਤ ਵਧੀਆ ਬਣਾ ਛੱਡੀ ਫੜ ਕੇ। ਅੰਬਰਾਂ ਨੂੰ ਛੂੰਹਦੀਆਂ ਸੋਹਣੇ ਸੋਹਣੇ ਹਾਊਸ ਵੱਖ ਵੱਖ ਕਲਰਾਂ ਦੇ। ਇਹ ਆ ਫਾਕਾ ਸ਼ਹਿਰ ਜਰਮਨ ਦਾ।
ਹਰ ਸ਼ਹਿਰ ਦੀ ਖੂਬਸੂਰਤੀ ਵੱਖਰੀ ਬਿਆਨ ਕਰੂਗੀ, ਫੁੱਲ, ਝਾੜੀਆਂ। ਆਹ ਦੇਖੋ, ਗਾਰਡਨ ਬਣਾਈ ਗੋਰੇ ਨੇ, ਪੂਰੀ ਅੱਤ ਕਰਾਉਂਦੀ ਆ। ਗੋਲ ਚੌਂਕ ਆ ਗਿਆ ਤੁਹਾਡੇ ਸ਼ਹਿਰ ਦਾ ਵੀ। ਰੂਬੀ ਭਾਜੀ, ਤੁਹਾਡਾ ਰੈਸਟੋਰੈਂਟ ਵੀ ਨੇੜੇ ਹੀ ਆ। ਆ ਜਾਓ ਵੀ ਭਾਜੀ, ਰੂਬੀ ਦਾ ਵੀ ਰੈਸਟੋਰੈਂਟ ਤੁਹਾਨੂੰ ਦੂਰੋਂ ਦੂਰੋਂ ਦਿਖਾ ਦਿੰਦੇ ਆ, ਫਿਰ ਅੰਦਰ ਬਾਹਰ ਵੀ ਕਰਾਂਗੇ ਵੀਡੀਓ। ਤੇ ਜਿਹੜੀ ਮੈਂ ਬਿਲਡਿੰਗ ਦੀ ਗੱਲ ਕਰਦਾ, ਆ ਗਈ ਬਿਲਡਿੰਗ ਉਹ ਵੀ, ਜਿਹਨੂੰ ਦਿਲੋਂ ਲੱਭ ਜੂਗਾ ਬਿਲਡਿੰਗ ਨੂੰ। ਤੇ ਆ ਇੱਧਰ ਆਈਸ ਵਾਲਿਆਂ ਦੀ, ਇੱਥੇ ਆਪਣੇ ਇੱਕ ਪੰਜਾਬੀ ਭਰਾ ਨੇ ਕਹਿੰਦੇ ਪੀਸਾ ਵੀ ਲਿਆ ਵਾ ਰੈਸਟੋਰੈਂਟ ਦੂਜਾ ਉਹ। ਆਹ ਬਿਲਡਿੰਗ ਉਹ ਇਹ ਸਭ ਤੋਂ ਵੱਧ ਮੈਨੂੰ ਪਿਆਰੀ ਲੱਗਦੀ ਆ, ਘੈਂਟ ਆ। 12 ਵੱਜ ਗਏ ਮੇਰਾ ਖਿਆਲ, ਚਰਚ ਦੇ ਵਿੱਚ ਟੱਲੀਆਂ ਵੱਜਣ ਲੱਗ ਪਈਆਂ। ਉਹ ਫੇਰ ਘੁੰਮ ਕੇ ਉੱਥੇ ਹੀ ਆ ਗਏ, ਉਹ ਬੁਰਜ ਖਲੀਫੇ ਲਾਗੇ। ਆਹ ਦੇਖੋ ਕਿੱਡੇ ਕਿੱਡੇ ਸੋਹਣੇ ਘਰ ਆ। ਅੱਜ ਐਤਵਾਰ ਆ, ਅੱਜ ਕੋਈ ਕੰਮ ਤੇ ਨਹੀਂਗਾ, ਜਨਤਾ ਵਿਹਲੀ ਨਜ਼ਾਰੇ ਲੈਣ ਡਈ ਆ। ਤੇ ਇੱਕ ਦੋ ਘਰ ਹੋਰ ਆਉਣੇ ਆ ਇੱਧਰ। ਆ ਬਿੱਠ ਨੇ ਸਾਰਾ ਕੰਮ ਖਰਾਬ ਕੀਤਾ। ਤੇ ਲੈ ਵੀ ਜੇ ਕਦੇ ਤੁਸੀਂ ਫਾਕੇ ਸ਼ਹਿਰ ਆਉਂਦੇ ਆ ਨਾ, ਤੇ ਭਾਈ ਦਾ ਕੈਲਰ ਹਾਊਸ ਜ਼ਰੂਰ ਆਇਓ ਇੱਧਰ। ਆਓ ਆ ਗਿਆ ਕੈਲਰ ਹਾਊਸ ਭਾਈ ਦਾ। ਤੇ ਇੱਥੇ ਵੀ ਆਪਣੇ ਕਾਫੀ ਭਰਾ ਜਿਹੜੇ ਪੰਜਾਬੀ ਕੰਮ ਕਰਦੇ ਆ, ਤੇ ਭਾਜੀ ਐ ਸਤਿਕਾਰਯੋਗ ਆ। ਤਿੰਨ ਚਾਰ ਵਾਰੀ ਕੌਫੀ ਪੀ ਲਈ ਆ ਭਾਜੀ ਕੋਲੋਂ। ਆਹ ਵਾ ਰੂਬੀ ਭਾਈ ਦਾ ਕੈਲਰ ਹਾਊਸ। ਅੱਜ ਬਾਹਰੋਂ ਬਾਹਰੋਂ ਵੀਡੀਓ ਬਣਾ ਕੇ ਚੱਲ ਜਾਣਾ। ਆਹ ਦੇਖੋ ਕਿੱਦਾਂ ਲਾਈਨਾਂ ਲੱਗ। ਆਹ ਵਾ ਰੂਬੀ ਭਾਈ ਦਾ ਗਾਰਡਨ, ਕੈਲਰ ਹਾਊਸ ਭਾਈ ਦਾ, ਤੇ ਭਾਜੀ ਅੰਦਰ ਹੋਣਾ, ਗਾਹਕ ਆ ਰਹੇ ਆ। ਤੇ ਚੰਗਾ ਰੂਬੀ ਭਾਜੀ, ਸੌਰੀ, ਮੈਂ ਦੂਰੋਂ ਦੂਰੋਂ ਹੋ ਕੇ ਚੱਲ ਚੱਲਿਆ। ਆਹ ਭਾਈ ਦਾ ਕੈਲਰ ਹਾਊਸ ਆ, ਜਦੋਂ ਵੀਡੀਓ ਪੈ ਗਈ ਫਿਰ ਭਾਈ ਨੇ ਕਹਿਣਾ ਵੀ ਪਤੰਦਰ ਧੋਖਾ ਕਰ ਗਿਆ। ਜਿੱਥੇ ਜਿੱਥੇ ਪੰਜਾਬੀਆਂ ਨੇ ਲਾਈਆਂ ਰੌਣਕਾਂ ਬਾਈ, ਉਹ ਦਿਖਾਲਣੇ ਚਾਹੀਦੀਆਂ। ਗਾਰਡਨ ਭਰ ਗਈ ਆ। ਆਹ ਬਾਈ ਦਾ ਰੈਸਟੋਰੈਂਟ। ਬਾਕੀ ਕੁਝ ਮਾਰਕੀਟਾਂ ਜਿਹੜੀਆਂ ਉਹ ਆਹ ਵਾ। ਆਹ ਦੇਖੋ ਝੰਡੇ ਝੁੱਲਣ ਡੇ ਮਾਰਕੀਟਾਂ ਦੇ। ਉਹ ਤੇਰਾ ਭਲਾ ਜੇ, ਨਹੀਂ ਛੱਡਦਾ। ਆ ਭਾਈ ਦੇ, ਰੂਬੀ ਭਾ ਦੇ ਸ਼ਹਿਰ ਤੋਂ ਨਿਕਲਦਿਆਂ ਸਾਰ ਹੀ ਪਿੰਡ ਚਾਲੂ ਹੋ ਗਏ ਆ। ਆਹ ਵੇਖੋ, ਬੱਦਲਾਂ ਨੇ ਵੀ ਪੂਰੀ ਅੰਨ੍ਹੀ ਪਾਈ ਹੈ, ਪੂਰਾ ਐਂ ਘੈਂਟ ਸੀਨ ਆ। ਕੈਮਰਾ ਵੀ ਚੱਕਾਂ ਦੇ ਚੱਕ ਘੇਰਦਾ। ਤੇ ਆਹ ਦੇਖਿਓ ਇੱਧਰ ਨਹਿਰ ਆ, ਨਹਿਰ ਦਾ ਪਾਣੀ, ਇੱਧਰ ਘੋੜਿਆਂ ਦੇ ਤਬੇਲੇ ਆ। ਕਿਸਾਨਾਂ ਦੇ ਪਿੰਡ ਚਾਲੂ ਹੋ ਗਏ ਹੁਣ। ਆਹ ਦੇਖਿਓ, ਉਹ ਘੋੜੇ ਬੱਝੇ ਉਹਦੇ। ਉਹ ਨਹੀਂ ਛੱਡਦਾ ਐਡਾ ਗਾਣਾ ਕਿਤੇ ਜ਼ਾਲਮ। ਇੱਕ ਐਸ ਪਿੰਡ ਦੀ ਝਲਕ ਦਿਖਾ ਕੇ ਤੁਹਾਨੂੰ ਫਿਰ ਬੰਦ ਕਰ ਦੇਣਾ ਕੈਮਰਾ। ਤੇ ਮੈਂ ਬਹੁਤ ਇਹ ਚੀਜ਼ ਨੂੰ ਵੇਖਿਆ ਕਿ ਸਾਡੇ ਜਿਹੜੇ ਭਰਾ ਵਾ ਨਾ, ਇਹਨਾਂ ਚੀਜ਼ਾਂ ਨੂੰ ਬਹੁਤ ਪਸੰਦ ਕਰ ਰਹੇ, ਜਿਹੜੀਆਂ ਪਿੰਡਾਂ ਦੀਆਂ ਵੀਡੀਓ ਪੈ ਰਹੀਆਂ। ਆਹ ਦੇਖੋ ਪਿੰਡਾਂ ਦੇ ਮਾਹੌਲ ਬਾਬਿਓ, ਆਹ ਸਭ ਖੇਤੀ ਆ। ਆਹ ਕਣਕਾਂ ਨਿਸਰੀਆਂ, ਵਲੇ ਗੱਡੇ ਹੋਏ ਆ। ਆਹ ਆ ਗਿਆ ਪਿੰਡ ਇੱਕ ਹੋਰ। ਤੇ ਉੱਤੇ ਬੱਦਲ ਵੇਖੋ ਕਿੱਡਾ ਘੈਂਟ ਆ। ਹਰ ਪਿੰਡ ਵਿੱਚ ਬੱਸ ਸਟੈਂਡ, ਸਕੂਲ, ਡਿਸਪੈਂਸਰੀ।
ਰੂਲ ਵੀ ਕੋਈ ਚੀਜ਼ ਆ ਬਾਬਿਓ। ਰੁਕਣਾ ਪੈਣਾ ਇਸ ਗੋਰੇ ਨੂੰ ਗੱਡੀ ਤੇ। ਆਹ ਵੇਖੋ ਕਿੰਨੇ ਰੁੱਖ ਲਾਏ ਆ, ਬੱਦਲ ਬੜਾ ਉੱਤੇ ਸੋਹਣਾ ਲੱਗਣ ਡਿਆ। ਆਹ ਵੇਖੋ, ਸਾਰੇ ਬੰਨੇ ਰੁੱਖ ਹੀ ਰੁੱਖ ਲਾਏ ਆ ਪਿੰਡ 'ਚ, ਘਰਾਂ ਵਿੱਚ ਫੁੱਲ ਲਾਏ ਆ। ਕਿੰਨਾ ਪਿਆਰਾ ਜਿਹਾ ਵਿਊ ਆ ਨਾ ਜਿੱਦਾਂ, ਆਏ ਹੋਏ ਹੋਏ, ਉੱਤੋਂ ਬੱਦਲ ਵੀ ਕਹਿਰ ਕਰਨ ਡਿਆ ਤੇ ਉੱਤੋਂ ਪੱਤੇ ਡਿੱਗ ਰਹੇ ਹੌਲੀ ਹੌਲੀ। ਤੇ ਪੁਰਾਣੇ ਪੁਰਾਣੇ ਘਰ ਆ ਹਿਟਲਰ ਦੇ ਵੇਲੇ ਦੇ, ਅਗਲਿਆਂ ਨੇ ਆਪਣੀਆਂ ਵਿਰਾਸਤਾਂ ਸਾਂਭੀਆਂ ਨੇ। ਵੇਖੋ ਕਿੱਡੇ ਕਿੱਡੇ ਜੀ ਵੈਗਨਾਂ ਤੇ ਦੂਜੀਆਂ ਤੀਜੀਆਂ ਗੱਡੀਆਂ ਲੱਗੀਆਂ, ਪਰ ਘਰ ਉਹਨਾਂ ਉਹੋ ਹੀ ਰੱਖੇ ਜਿਹੜੇ ਉਹਨਾਂ ਕੋਲ ਹੈਗੇ ਪਹਿਲੇ। ਆਹ ਦੇਖੋ ਬਾਬਿਓ, ਕਿੰਨੀ ਉੱਚੀ ਆ ਧਰਤੀ ਹੈ ਨਾ, ਕਿੰਨੀ ਠੰਡੀ ਆ ਇੱਧਰ ਵੀ। ਬੱਦਲ ਵੀ ਨੀਵੇਂ ਆ ਪਹਾੜਾਂ ਤੋਂ, ਬਹੁਤ ਉਚਾਈ ਤੇ ਅਸੀਂ ਆ ਇਸ ਟਾਈਮ। ਆਹ ਇੱਕ ਗੋਰਾ ਸਿਰਫ ਪਿੰਡ ਨਜ਼ਰ ਆਇਆ। ਆਹ ਵਾਗਨ ਆ ਜਿਹਦੇ ਵਿੱਚ ਟੂਰਿਸਟ ਘੁੰਮਣ ਜਾਂਦੇ, ਸੌਣ ਲਈ, ਖਾਣ ਲਈ, ਪੀਣ ਲਈ, ਜੰਗਲ ਪਾਣੀ ਲਈ ਵਿੱਚ ਜਗ੍ਹਾ ਬਣੀ ਹੁੰਦੀ ਹੈ। ਅੱਜ ਤੁਹਾਨੂੰ ਪਿੰਡ ਦੀਆਂ ਮੜ੍ਹੀਆਂ ਵੀ ਵਿਖਾਉਂਦੇ, ਜਿੱਥੇ ਆਖਰੀ ਸਟੇਸ਼ਨ ਹੁੰਦਾ ਬੰਦੇ ਦਾ। ਆਹ ਮੜ੍ਹੀਆਂ ਇੱਧਰਲੇ ਰਸਤੇ ਤੇ, ਤੇ ਆਹ ਬੱਚਿਆਂ ਨੇ ਖੇਡਣ ਨੂੰ ਬਣਾਇਆ। ਆਹ ਦੇਖੋ, ਗੋਰਿਆਂ ਨੂੰ ਇਹ ਵੀ ਬੜਾ ਚਾਅ ਹੁੰਦਾ ਕਿ ਜਦੋਂ ਅਸੀਂ ਲਾਸਟ ਟਾਈਮ ਪੂਰੇ ਹੋਣਾ ਨਾ, ਤੇ ਸਾਨੂੰ ਮਹਿੰਗੇ ਪੱਥਰ ਦੇ ਨਾਲ ਦਫਨਾਇਆ ਜਾਵੇ। ਤੇ ਬੱਚੇ ਉਹਨਾਂ ਦੇ ਕਰਦੇ ਵੀ ਆ ਇੱਦਾਂ। ਤੇ ਚੰਗਾ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ।